ਪੰਜਾਬ ਵਿਧਾਨ ਸਭਾ ਚੁਣਾਵ ਤੋਂ ਪਹਿਲਾਂ ਲੁਧਿਆਣਾ ਵਿੱਚ ਇਨਸਾਨੀਅਤ ਲੋਕ ਵਿਕਾਸ ਪਾਰਟੀ ਦਾ ਗਠਨ ਕੀਤਾ ਗਿਆ। ਪਾਰਟੀ ਅਧਿਅਕਸ਼ ਅਨਿਲ ਗੋਇਲ ਦੁਆਰਾ ਅੱਜ ਨਿੱਜੀ ਹੋਟਲ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਦਾ ਘੋਸ਼ਣਾ ਪੱਤਰ ਜਾਰੀ ਕੀਤਾ ਗਿਆ।
ਹੈ ਕਿ ਅਸੀਂ ਹੁਣੀ ਫੰਕਸ਼ਨ ਕਰਕੇ ਆ ਰਹੇ ਹਾਂ। ਸਾਡੀ ਮੇਰੀ ਇਨਸਾਨੀਅਤ ਲੋਕ ਵਿਕਾਸ ਪਾਰਟੀ ਦੀ ਜਿਹੜੀ ਯੰਗ ਵਾਈਬ੍ਰੈਂਟ ਇੰਡੀਆ ਅਕੈਡਮੀ ਆ, ਜਿਸ 'ਚ ਅਸੀਂ ਸਪੋਰਟਸ, ਕ੍ਰਿਕਟ, ਬੈਡਮਿੰਟਨ ਤੇ ਕੀ ਕਹਿੰਦੇ ਆ ਹੋਰ sports, table tennis, chess, carrom, plus computers 6 ਮਹੀਨੇ 1 ਸਾਲ ਦਾ ਕੋਰਸ, ਪਲੱਸ ਕੀ ਕਹਿੰਦੇ ਆ English speaking course, plus play area for children। ਜਿਹੜੇ ਬੱਚੇ ਮੋਟੀਆਂ-ਮੋਟੀਆਂ ਫੀਸਾਂ ਨਹੀਂ ਭਰ ਸਕਦੇ, ਉਹ ਸਾਰੇ ਇੰਡੀਆ ਦੇ ਬੱਚਿਆਂ ਲਈ ਅਸੀਂ ਉਹ ਅਕੈਡਮੀ ਖੋਲ੍ਹੀ ਆ। ਪਲੱਸ ਅਸੀਂ ਆਪਣਾ ਮੈਨੀਫੈਸਟੋ ਲਾਂਚ ਕੀਤਾ ਅੱਜ, ਇਸ ਬਾਰੇ 'ਚ ਬੈਠਕ ਹੋਈ।
ਕੀ ਲੱਗਦਾ ਸਰਕਾਰ ਦਾ ਕਿੱਦਾਂ ਦਾ ਸਹਿਯੋਗ ਆ ਤੁਹਾਡੀ ਇਸ ਸੰਸਥਾ ਨੂੰ, ਪਾਰਟੀ ਨੂੰ?
ਨਹੀਂ, ਅਸੀਂ ਤਾਂ ਖੁਦ ਹੀ ਆਪਣੇ ਬੇਸ ਤੇ ਕਰ ਰਹੇ ਹਾਂ। ਅਸੀਂ ਕਿਸੇ ਨਾਲ ਹਜੇ ਕਿਸੇ ਦਾ ਸਹਿਯੋਗ ਨਹੀਂ ਲਿੱਤਾ ਹੈ ਐਜ਼ ਸੱਚ।
ਜੀ। ਮੌਜੂਦਾ ਪਾਰਟੀਆਂ ਤੁਹਾਨੂੰ ਕੀ ਲੱਗਦਾ, ਕਿਉਂ ਤੁਹਾਨੂੰ ਪਾਰਟੀ ਬਣਾਉਣੀ ਪਈ?
ਅਸੀਂ ਪਾਰਟੀ ਬਣਾਈ ਆ ਕਿ ਇਨਸਾਨੀਅਤ का हक सबके सहयोग से।
ਤੇ ਮੌਜੂਦਾ ਸਰ ਭਖਦੇ ਮੁੱਦੇ ਨੇ ਜਿਹੜੇ, ਤੁਹਾਨੂੰ ਲੱਗਦਾ ਕਿ ਜਿਹੜੀ ਮੌਜੂਦਾ ਪਾਰਟੀਆਂ ਨੇ ਉਹ ਮੁੱਦੇ ਸੁਲਝਾਉਣ 'ਚ ਸਫਲ ਰਹੀਆਂ ਨੇ?
ਦੇਖੀਏ, ਉਹ ਤਾਂ ਇਸ ਬਾਰੇ 'ਚ ਮੈਂ ਕੁਝ ਨਹੀਂ ਕਹੂੰਗਾ। ਸਭ ਦੀ ਆਪਣੀ ਆਪਣੀ ਐਫਰਟਸ ਹੁੰਦੇ ਆ, ਸਭ ਜੋ ਜੋ ਕਰ ਰਹੇ ਆ, ਕਰ ਰਹੇ।
ਜਿਵੇਂ ਕਿਸਾਨਾਂ ਦਾ ਮੁੱਦਾ ਕਾਫੀ ਅਹਿਮ ਹੈ, ਇਸ ਦੌਰਾਨ ਕਿਸਾਨ ਸੰਘਰਸ਼ ਕਰ ਰਹੇ ਨੇ। ਉਸ ਤੋਂ ਇਲਾਵਾ ਲੋਕਲ ਮੁੱਦੇ ਨੇ ਕਾਫੀ ਹੈ, ਵਿਕਾਸ ਨੂੰ ਲੈ ਕੇ ਮੁੱਦਾ, ਤੁਹਾਡਾ ਕੀ ਸੋਚਣਾ ਪਾਰਟੀ ਦਾ?
ਦੇਖੀਏ, ਕਿਸਾਨਾਂ ਲਈ ਅਸੀਂ ਸਦੈਵ ਖੜੇ ਆ। ਜੈ ਜਵਾਨ ਜੈ ਕਿਸਾਨ। ਹੋਰ ਲੋਕਲ ਵਿਕਾਸ ਦੀ ਬਹੁਤ ਜ਼ਰੂਰਤ ਆ ਪੰਜਾਬ ਨੂੰ। ਜਿਵੇਂ ਕਿ ਅਸੀਂ ਮੇਰੇ ਮੈਨੀਫੈਸਟੋ 'ਚ ਇੱਕ ਬਹੁਤ ਬੜਾ ਏਜੰਡਾ ਵਾ ਕਿ ਜਿਵੇਂ 200 250 ਗਜ ਦਾ ਕਿਸੇ ਦਾ ਮਕਾਨ ਆ ਜਾਂ 150 ਗਜ ਦਾ ਮਕਾਨ ਆ, ਉਹਦੇ ਉੱਪਰ ਅਸੀਂ ਮੇਰੀ ਅਗਰ ਗਵਰਨਮੈਂਟ ਆਂਦੀ ਆ, ਮੇਰੀ ਪਾਰਟੀ ਦੀ ਗਵਰਨਮੈਂਟ ਸਰਕਾਰ ਬਣਦੀ ਆ, ਤੇ ਅਸੀਂ ਉਹਨੂੰ ਤਿੰਨ ਚਾਰ ਮੰਜ਼ਿਲਾਂ ਹੋਰ ਖੜੀ ਕਰ ਦਾਂਗੇ। ਓਨਰਸ਼ਿਪ ਓਨਰ ਦੇ ਨਾਲ ਹੀ ਰਹੂਗੀ ਤੇ ਅਸੀਂ ਉਹਦੇ ਪੈਸੇ ਉਹਨੂੰ ਵਿਕਰਿਤ ਕਰਕੇ ਉੱਪਰਲੀ ਮੰਜ਼ਿਲਾਂ ਉਹਨੂੰ ਹੀ ਦੇਵਾਂਗੇ। ਅਸੀਂ ਸਿਰਫ ਮੇਰੀ ਸਰਕਾਰ ਜਿਹੜੀ ਮੇਰੀ ਕਾਸਟ ਹੋਊਗੀ ਪਲੱਸ 15-20% ਪ੍ਰੋਫਿਟ ਲਊਗੀ, ਬਾਕੀ ਉਹਨੂੰ ਪੂਰਾ ਬੈਨੀਫਿਟ ਦਿੱਤਾ ਜਾਊਗਾ ਓਨਰ ਨੂੰ।
ਸਮੇਂ 'ਚ ਇਲੈਕਸ਼ਨ ਵੀ ਲੜੀ ਜਾਊਗੀ?
ਹਾਂਜੀ, ਸਾਰੇ ਇਲੈਕਸ਼ਨ ਲੜਾਂਗੇ ਅਸੀਂ।
ਜਨਰਲ ਸੈਕਟਰੀ, ਇਨਸਾਨੀਅਤ ਲੋਕ ਵਿਕਾਸ ਪਾਰਟੀ। ਜਿਹੜੀ ਅਸੀਂ ਪਾਰਟੀ ਇਹ ਬਣਾਈ ਹੈ, ਅਨਿਲ ਗੋਇਲ ਜੀ ਪ੍ਰਧਾਨ ਨੇ ਇਸ ਪਾਰਟੀ ਦੇ। ਇਹਨਾਂ ਦੇ ਸਦਕਾ ਅਸੀਂ ਸੋਸ਼ਲ ਕੰਮ ਜਿਹੜੇ ਪਹਿਲਾਂ ਕਰਦੇ ਰਹੇ ਹਾਂ, ਇਹਨਾਂ ਦੀ ਸੋਚ ਦੇ ਅਨੁਸਾਰ ਜੋ ਇਨਸਾਨ ਨੂੰ ਮਤਲਬ ਕਿ ਅੱਛੇ ਕੰਮਾਂ ਦੀ ਲੋੜ ਹੈ, ਉਹਦੇ ਵਾਸਤੇ ਅਸੀਂ ਇਹ ਪਾਰਟੀ ਬਣਾਉਣ ਦਾ ਨਿਰਣੈ ਲਿਆ। ਨਹੀਂ ਤਾਂ ਅਸੀਂ ਤਾਂ ਆਲਰੇਡੀ ਪਹਿਲਾਂ ਸੋਸ਼ਲ ਕਾਜ਼ ਕਰਦੇ ਆ ਰਹੇ ਹਾਂ ਤੇ ਪਾਰਟੀ ਨੂੰ ਉੱਪਰ ਚੱਕਣ ਦੇ ਲਈ ਅਸੀਂ ਪਬਲਿਕ ਦੇ ਨਾਲ ਕਾਫੀ ਸਹਿਯੋਗ ਸਾਨੂੰ ਮਿਲਦਾ ਪਿਆ ਵਾ। ਅਸੀਂ ਅੱਗੇ ਵੀ ਪਾਰਟੀ ਲਈ ਸੇਵਾ ਕਰਨ ਦੀ ਕੋਸ਼ਿਸ਼ ਯਤਨ ਕਰਾਂਗੇ। ਹੋਰ ਕੁਐਸਚਨ ਕਰੋ।
ਆਹ ਮੌਜੂਦਾ ਜਿਹੜੀ ਪਾਰਟੀਆਂ ਚੱਲ ਰਹੀਆਂ, ਤੁਹਾਡਾ ਕੀ ਮੰਨਣਾ ਹੈ ਕਿ ਤੁਹਾਨੂੰ ਕਿਉਂ ਪਾਰਟੀ ਬਣਾਉਣ ਲੋੜ ਪਈ, ਕੀ ਕਾਰਨ ਹੈ?
ਦੇਖੋ, ਅਸੀਂ ਇਹ ਗੱਲਾਂ ਤੇ ਨਹੀਂ ਜਾਂਦੇ ਪਾਰਟੀ ਸਾਨੂੰ ਬਣਾਉਣ ਦੀ ਕਿਉਂ ਲੋੜ ਪਈ। ਅਸੀਂ ਪਾਰਟੀ ਸਿਰਫ ਇਸੇ ਲਈ ਬਣਾਈ ਹੈ ਕਿ ਅਸੀਂ ਇਨਸਾਨ ਦੀ ਸੇਵਾ ਕਰ ਸਕੀਏ।
ਕਿ ਦੂਜੀਆਂ ਪਾਰਟੀਆਂ ਸੇਵਾ ਨਹੀਂ ਕਰ ਰਹੀਆਂ ਜੀ?
ਨਹੀਂ, ਇਹ ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ।
ਉਸ ਤੋਂ ਇਲਾਵਾ ਕਈ ਭਖਦੇ ਮੁੱਦੇ ਨੇ, ਕਿਸਾਨਾਂ ਦਾ ਮੁੱਦਾ।
ਦੇਖੋ, ਸਾਰਿਆਂ ਨਾਲੋਂ ਵੱਡਾ ਇਸ ਟਾਈਮ ਜਿਹੜੀ ਜ਼ਰੂਰਤ ਆ, ਕਿਸਾਨਾਂ ਦੀ ਹੈਲਪ ਕਰਨ ਦੀ ਲੋੜ ਆ ਆਪਾਂ ਨੂੰ। ਹਰ ਬੰਦੇ ਨੂੰ, ਜਿਹੜਾ ਵੀ ਇਨਸਾਨੀ ਤੌਰ ਤੇ ਜਿਹੜਾ ਵੀ ਪੰਜਾਬੀ ਬੰਦਾ ਹੈ, ਉਹਨੂੰ ਕਮ ਸੇ ਕਮ ਕਿਸਾਨ ਦੀ ਮਦਦ ਕਰਨੀ ਚਾਹੀਦੀ ਹੈ, ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ, ਖਾਸ ਕਰਕੇ ਪੰਜਾਬ ਨੂੰ, ਕਿਉਂਕਿ ਜੇ ਪੰਜਾਬ ਦੇ ਵਿੱਚ ਕਿਸਾਨ ਹੈ ਤੇ ਸਾਰਾ ਵਪਾਰ ਹੈ, ਜੇ ਕਿਸਾਨ ਨਹੀਂ ਹੈ ਤੇ ਵਪਾਰ ਨਹੀਂ ਹੈ।
ਤੇ ਹੁਣ ਇਲੈਕਸ਼ਨ ਆ ਰਹੇ ਨੇ, ਮਿਊਨਿਸਪਲ ਇਲੈਕਸ਼ਨ ਆ ਰਹੇ, ਹੋਰ ਇਲੈਕਸ਼ਨ ਤੇ ਲੜੋਗੇ?
ਉਹਦੇ ਬਾਰੇ ਅਸੀਂ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਹੈ, ਉਹਦੇ ਬਾਰੇ ਅਸੀਂ ਪਲਾਨ ਕਰ ਰਹੇ ਹਾਂ। ਜੇ ਸਾਨੂੰ ਕੁਝ ਅੱਛਾ ਰਿਸਪੌਂਸ ਮਿਲਦਾ ਹੋਇਆ, ਅਸੀਂ ਜਾ ਰਹੇ ਹਾਂ, ਸਰਵੇ ਕਰ ਰਹੇ ਹਾਂ, ਅਸੀਂ ਜ਼ਰੂਰ ਲੜਾਂਗੇ ਇਲੈਕਸ਼ਨ ਕੌਂਸਲ ਦੇ, ਕਾਰਪੋਰੇਸ਼ਨ ਦੇ, ਸਰਪੰਚਾਂ ਦੇ।
ਮੇਰਾ ਨਾਮ ਆਬਿਦ ਹੁਸੈਨ ਆ। ਮੈਂ BRS ਨਗਰ 'ਚ ਰਹਿੰਦਾ ਵਾਂ ਅਤੇ ਮੈਂ ਲੋਕ ਇਨਸਾਨ ਪਾਰਟੀ ਨਾਲ ਜੁੜਿਆ ਹੋਇਆ ਵਾਂ। ਅਤੇ ਸਾਡੀ ਪਾਰਟੀ ਦਾ ਮੇਨ ਜਿਹੜਾ ਮੁੱਦਾ ਵਾ ਵੀ ਅਸੀਂ ਲੋਕਾਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਉਹਨਾਂ ਨੂੰ, ਜਿਹੜੇ ਉਹਨਾਂ ਦੇ ਕੰਮ ਰੁਕੇ ਆ ਉਹਨਾਂ ਦਾ ਕੰਮ ਕਰਾਈਏ, ਠੀਕ ਹੈ ਜੀ। ਕੋਈ ਪਰੇਸ਼ਾਨ ਆ, ਉਹਦੀ ਪਰੇਸ਼ਾਨੀ ਦੂਰ ਕਰੀਏ। ਜੋ ਵੀ ਸਾਡੇ ਮਤਲਬ ਜੋ ਵੀ ਸਾਡੇ ਪ੍ਰਧਾਨ ਜੀ ਜਿੰਨੀ ਹਿੰਮਤ ਆ, ਵੱਧ ਚੜ੍ਹ ਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ, ਸਾਰਿਆਂ ਚੰਗੇ ਕੰਮ ਹੋਣ। ਅਸੀਂ ਦੇਖਦੇ ਹਾਂ ਗਲੀਆਂ ਸਾਫ਼ ਨਹੀਂ ਹੁੰਦੀ, ਸੀਵਰੇਜ ਬੰਦ ਹੁੰਦੇ ਆ, ਕਈ ਲੋਕਾਂ ਦੇ ਆਧਾਰ ਕਾਰਡ, ਕਈ ਲੋਕਾਂ ਦੇ ਵੋਟਰ ਕਾਰਡ ਤੱਕ ਨਹੀਂ ਬਣੇ ਹੋਏ ਆ, ਠੀਕ ਹੈ ਜੀ। ਕਈ ਬੱਚਿਆਂ ਨੂੰ ਸਕੂਲ 'ਚ ਐਡਮਿਸ਼ਨ ਤੱਕ ਨਹੀਂ ਮਿਲਦੀ, ਠੀਕ ਹੈ ਜੀ। ਅਤੇ ਕਈ ਬੱਚੇ ਬਿਮਾਰ ਆ, ਉਹਨਾਂ ਨੂੰ ਦਵਾਈ ਮੈਡੀਕਲ ਨਹੀਂ ਮਿਲਦੀ ਫ੍ਰੀ, ਠੀਕ ਹੈ ਜੀ। ਅਸੀਂ ਆਹ ਸਾਰਾ ਕੰਮ, ਚੰਗਾ ਕੰਮ ਕਰਨਾ ਚਾਹੁੰਦੇ ਹਾਂ ਵੀ ਸਾਡੀ ਪਾਰਟੀ ਵੱਧ ਚੜ੍ਹ ਕੇ ਅੱਗੇ ਵਧੀਆ ਤੋਂ ਵਧੀਆ ਕੰਮ ਕਰੇ। ਸਤਿ ਸ਼੍ਰੀ ਅਕਾਲ।
Bureau report, SMZ News.